ਅਭਿਆਸ ਸ਼ੀਟ ਇੱਕ, ਵਿਸ਼ਾ ਪੰਜਾਬੀ, ਜਮਾਤ ਚੌਥੀ। ਪ੍ਰਸ਼ਨ ਨੰਬਰ ਇੱਕ, ਸਹੀ ਵਿਕਲਪ ਚੁਣੋ। ਊੜਾ, ਫੁੱਲਾਂ ਦੀ ਖੁਸ਼ਬੋਈ ਕਿੱਥੋਂ ਆਵੇਗੀ? ਅਸੀਂ ਕਵਿਤਾ ਵਿੱਚ ਪੜ੍ਹਿਆ ਹੈ, ਫੁੱਲਾਂ ਦੀ ਖੁਸ਼ਬੋਈ ਚਾਰੋਂ ਦਿਸ਼ਾਵਾਂ ਵਿੱਚੋਂ ਆਉਂਦੀ ਹੈ, ਇਸ ਲਈ ਵਿਕਲਪ ਚਾਰ ਨੂੰ ਟਿਕ ਕਰਾਂਗੇ। ਐੜਾ, ਕਿਹੜੀਆਂ ਗੱਲਾਂ ਮੁੱਕ ਜਾਣੀਆਂ ਚਾਹੀਦੀਆਂ ਹਨ? ਮੇਰ ਤੇਰ ਦੀਆਂ ਗੱਲਾਂ ਮੁੱਕ ਜਾਣੀਆਂ ਚਾਹੀਦੀਆਂ ਹਨ, ਇਸ ਲਈ ਅਸੀਂ ਵਿਕਲਪ ਤਿੰਨ ਮੇਰ ਤੇਰ ਦੀਆਂ ਇਸ ਨੂੰ ਟਿਕ ਕਰਾਂਗੇ। ਈੜੀ, ਕਿਹੋ ਜਿਹੇ ਬੋਲ ਨਹੀਂ ਬੋਲਣੇ ਚਾਹੀਦੇ? ਸਾਨੂੰ ਰੁੱਖੇ ਬੋਲ ਨਹੀਂ ਬੋਲਣੇ ਚਾਹੀਦੇ, ਇਸ ਲਈ ਅਸੀਂ ਚਾਰ ਨੰਬਰ ਵਿਕਲਪ ਰੁੱਖੇ ਨੂੰ ਟਿਕ ਕਰਾਂਗੇ। ਸੱਸਾ, ਸਾਨੂੰ ਕਿਸ ਦੀ ਕਦਰ ਪਾਉਣੀ ਚਾਹੀਦੀ ਹੈ? ਸਾਨੂੰ ਸਮੇਂ ਦੀ ਕਦਰ ਪਾਉਣੀ ਚਾਹੀਦੀ ਹੈ, ਇਸ ਲਈ ਅਸੀਂ ਵਿਕਲਪ ਨੰਬਰ ਇੱਕ ਸਮੇਂ ਦੀ ਇਸ ਨੂੰ ਟਿਕ ਕਰਾਂਗੇ। ਹਾਹਾ, ਕਵਿਤਾ ਵਿੱਚ ਕਿਹੜੀ ਚੀਜ਼ ਦੇ ਜ਼ਿਆਦਾ ਹੋਣ ਦੀ ਗੱਲ ਕਹੀ ਗਈ ਹੈ? ਕਵਿਤਾ ਵਿੱਚ ਅੰਨ ਧਨ ਦੇ ਜ਼ਿਆਦਾ ਹੋਣ ਦੀ ਗੱਲ ਕਹੀ ਗਈ ਹੈ, ਇਸ ਲਈ ਅਸੀਂ ਵਿਕਲਪ ਨੰਬਰ ਚਾਰ ਅੰਨ ਧਨ ਦੇ ਇਸ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਦੋ, ਸਮਝੋ ਅਤੇ ਚੁਣੋ। ਊੜਾ, ਹੇਠ ਲਿਖਿਆਂ ਵਿੱਚੋਂ ਮਾਨਵਤਾ ਲਈ ਸਹੀ ਸ਼ਬਦ ਚੁਣੋ। ਮਾਨਵਤਾ ਦਾ ਸਮਾਨਾਰਥਕ ਸ਼ਬਦ ਦੱਸਣਾ ਹੈ। ਮਾਨਵਤਾ ਦਾ ਸਮਾਨਾਰਥਕ ਸ਼ਬਦ ਹੁੰਦਾ ਮਨੁੱਖਤਾ, ਇਸ ਲਈ ਅਸੀਂ ਵਿਕਲਪ ਨੰਬਰ ਚਾਰ ਨੂੰ ਚੁਣਾਂਗੇ। ਐੜਾ, ਖੁਸ਼ਬੂ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਬਦਬੂ ਖੁਸ਼ਬੂ ਦਾ ਵਿਰੋਧੀ ਸ਼ਬਦ ਹੁੰਦਾ ਹੈ, ਇਸ ਲਈ ਅਸੀਂ ਵਿਕਲਪ ਨੰਬਰ ਤਿੰਨ ਨੂੰ ਚੁਣਾਂਗੇ। ਈੜੀ, ਮਿੱਠਾ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਮਿੱਠਾ ਦਾ ਵਿਰੋਧੀ ਸ਼ਬਦ ਕੌੜਾ ਹੁੰਦਾ ਹੈ, ਇਸ ਲਈ ਅਸੀਂ ਵਿਕਲਪ ਨੰਬਰ ਚਾਰ ਨੂੰ ਚੁਣਾਂਗੇ। ਸੱਸਾ, ਦਾਨ ਦੇ ਤੁਕਾਂਤ ਮੇਲ ਵਾਲਾ ਸ਼ਬਦ ਚੁਣੋ। ਦਾਨ ਦੇ ਨਾਲ ਮੇਲ ਖਾਣ ਵਾਲਾ ਸ਼ਬਦ ਮਹਾਨ ਹੈ, ਇਸ ਲਈ ਅਸੀਂ ਵਿਕਲਪ ਨੰਬਰ ਤਿੰਨ ਨੂੰ ਚੁਣਾਂਗੇ। ਹਾਹਾ, ਦਿਸ਼ਾ ਸ਼ਬਦ ਦਾ ਬਹੁਵਚਨ ਚੁਣੋ। ਦਿਸ਼ਾ ਦਾ ਬਹੁਵਚਨ ਹੋਵੇਗਾ ਦਿਸ਼ਾਵਾਂ, ਇਸ ਲਈ ਅਸੀਂ ਵਿਕਲਪ ਨੰਬਰ ਚਾਰ ਨੂੰ ਚੁਣਾਂਗੇ। ਪ੍ਰਸ਼ਨ ਨੰਬਰ ਤਿੰਨ, ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਨਿਸ਼ਕਾਮ, ਸਾਨੂੰ ਨਿਸ਼ਕਾਮ ਸੇਵਾ ਕਰਨੀ ਚਾਹੀਦੀ ਹੈ। ਮਾਲਕ, ਆਪਣੇ ਮਾਲਕ ਪ੍ਰਤੀ ਵਫਾਦਾਰ ਰਹੋ। ਰੋਸਾ, ਸਾਨੂੰ ਕਿਸੇ ਨਾਲ ਵੀ ਰੋਸਾ ਨਹੀਂ ਕਰਨਾ ਚਾਹੀਦਾ। ਹਉਮੈ, ਸਾਨੂੰ ਆਪਣੇ ਮਨ ਵਿੱਚੋਂ ਹਉਮੈ ਨੂੰ ਕੱਢਣਾ ਚਾਹੀਦਾ ਹੈ। ਐੜਾ ਭਾਗ, ਖਾਲੀ ਥਾਵਾਂ ਲਈ ਸਹੀ ਸ਼ਬਦ ਚੁਣੋ। ਸਾਨੂੰ ਡੈਸ਼ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਮੇਰ ਤੇਰ। ਸਾਨੂੰ ਹਮੇਸ਼ਾ ਡੈਸ਼ ਬੋਲਣਾ ਚਾਹੀਦਾ ਹੈ, ਮਿੱਠਾ। ਸਾਨੂੰ ਹਮੇਸ਼ਾ ਮਨ ਵਿੱਚ ਡੈਸ਼ ਨਹੀਂ ਰੱਖਣਾ ਚਾਹੀਦਾ, ਰੋਸਾ। ਸਾਨੂੰ ਡੈਸ਼ ਸੇਵਾ ਕਰਨੀ ਚਾਹੀਦੀ ਹੈ, ਨਿਸ਼ਕਾਮ। ਪ੍ਰਸ਼ਨ ਨੰਬਰ ਚਾਰ, ਤਸਵੀਰ ਆਧਾਰਿਤ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਇਸ ਤਸਵੀਰ ਵਿੱਚ ਬੱਚੇ ਕੀ ਕਰ ਰਹੇ ਹਨ? ਬੱਚੇ ਸਵੇਰ ਦੀ ਸਭਾ ਵਿੱਚ ਪ੍ਰਾਰਥਨਾ ਕਰ ਰਹੇ ਹਨ। ਐੜਾ, ਇਹ ਤਸਵੀਰ ਕਿੱਥੋਂ ਦੀ ਹੋ ਸਕਦੀ ਹੈ? ਇਹ ਤਸਵੀਰ ਕਿਸੇ ਸਕੂਲ ਦੀ ਹੈ। ਈੜੀ, ਤੁਸੀਂ ਸਕੂਲ ਵਿੱਚ ਪ੍ਰਾਰਥਨਾ ਕਦੋਂ ਕਰਦੇ ਹੋ? ਅਸੀਂ ਸਵੇਰੇ ਸਕੂਲ ਲੱਗਣ ਤੋਂ ਬਾਅਦ ਸਵੇਰ ਦੀ ਸਭਾ ਵਿੱਚ ਪ੍ਰਾਰਥਨਾ ਕਰਦੇ ਹਾਂ। ਸੱਸਾ, ਇਸ ਤਸਵੀਰ ਨੂੰ ਦੇਖ ਕੇ ਪੰਜ ਸ਼ਬਦ ਲਿਖੋ। ਪ੍ਰਾਰਥਨਾ, ਬੱਚੇ, ਸਕੂਲ, ਵਰਦੀ, ਅਨੁਸ਼ਾਸਨ।
ਉੱਪਰ ਦਿੱਤੀਆਂ ਸਤਰਾਂ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ। ਮਾਨਵਤਾ ਦੀ ਸੇਵਾ ਕਰੀਏ, ਸੇਵਾ ਜੋ ਨਿਸ਼ਕਾਮ, ਤੁਰਦੇ ਜਾਈਏ ਮੰਜ਼ਿਲ ਪਾਈਏ, ਹੋਏ ਆਰਾਮ ਹਰਾਮ। ਹੁਣ ਅਸੀਂ ਉਪਰੋਕਤ ਸਤਰਾਂ ਨੂੰ ਆਪਣੇ ਸ਼ਬਦਾਂ ਵਿੱਚ ਲਿਖਾਂਗੇ। ਸਾਨੂੰ ਨਿਸ਼ਕਾਮ ਸੇਵਾ ਕਰਨੀ ਚਾਹੀਦੀ ਹੈ। ਮਾਨਵਤਾ ਲਈ ਭਲਾਈ ਦੇ ਕੰਮ ਕਰਨੇ ਚਾਹੀਦੇ ਹਨ। ਲਗਾਤਾਰ ਮਿਹਨਤ ਕਰਦੇ ਹੋਏ ਆਪਣੀ ਮੰਜ਼ਿਲ ਤੱਕ ਜਾਣ ਲਈ ਲਗਾਤਾਰ ਯਤਨ ਕਰਦੇ ਰਹਿਣਾ ਚਾਹੀਦਾ ਹੈ। ਪ੍ਰਸ਼ਨ ਨੰਬਰ ਛੇ, ਤੁਹਾਡੇ ਸਕੂਲ ਦੀ ਸਵੇਰ ਦੀ ਸਭਾ ਬਾਰੇ ਪੰਜ ਵਾਕ ਲਿਖੋ। ਸਵੇਰ ਦੀ ਸਭਾ ਵਿੱਚ ਸਭ ਤੋਂ ਪਹਿਲਾਂ ਪ੍ਰਾਰਥਨਾ ਕੀਤੀ ਜਾਂਦੀ ਹੈ। ਸਾਨੂੰ ਹਰ ਰੋਜ਼ ਨਵਾਂ ਵਿਚਾਰ ਦੱਸਿਆ ਜਾਂਦਾ ਹੈ। ਅਧਿਆਪਕ ਦੁਆਰਾ ਗਿਆਨ ਵਿਗਿਆਨ ਦੇ ਪ੍ਰਸ਼ਨ ਪੁੱਛੇ ਜਾਂਦੇ ਹਨ। ਹਰ ਰੋਜ਼ ਸਾਰੇ ਬੱਚਿਆਂ ਤੋਂ ਬੁਝਾਰਤ ਪੁੱਛੀ ਜਾਂਦੀ ਹੈ। ਅਖੀਰ ਵਿੱਚ ਰਾਸ਼ਟਰੀ ਗਾਨ ਗਾਇਆ ਜਾਂਦਾ ਹੈ।
Thank you for watching. Video को लाइक करें, चैनल को सब्सक्राइब करें।